ਕਿਸੇ ਵੀ ਪੋਲੀਟੀਕਲ ਬੰਦੇ ਨੂੰ ਅਸੀਂ ਸਟੇਜ ਤੇ ਨਹੀਂ ਆਉਣ ਦਿਆਂਗੇ ਔਰ ਉਹ ਆਪਾਂ ਆਉਣ ਵੀ ਨਹੀਂ ਦਿੱਤਾ ਕਿਸੇ ਨੇ। ਪੰਜ ਫਸਲਾਂ ਨੂੰ ਵਿੱਚ ਚੁਣ ਲੈਣਾ ਇਹ ਠੀਕ ਨਹੀਂ ਹੈ, 5 ਸਾਲ ਲਈ ਚੁਣ ਲੈਣਾ ਇਹ ਬਿਲਕੁਲ ਠੀਕ ਨਹੀਂ। ਜਿਹੜੇ ਡਿਵਰਸੀਫਿਕੇਸ਼ਨ ਕਰਨਗੇ ਉਹਨਾਂ ਦੀ ਅਸੀਂ ਫਸਲ ਖਰੀਦਾਂਗੇ, ਇਹਦਾ ਮਤਲਬ ਤਾਂ ਜਮਾਂ ਇੱਕ ਛੋਟੇ ਜਿਹੇ ਹਿੱਸੇ ਦੇ ਵਿੱਚ ਲਿਆ ਕੇ ਰੱਖਤੀ ਕਿ ਭਾਈ ਐਸਕੇਐਮ ਨਾਨ ਪੋਲੀਟੀਕਲ ਦੀ ਵਿਚਾਰਧਾਰਾ ਜਿਹੜੀ ਉਹ ਸੂਤਰ ਨੂੰ ਬਚਾ ਕੇ ਚੱਲ ਰਹੀ ਹੈ, ਜਿਹੜਾ ਸੂਤਰ ਰੱਖਿਆ ਸੀ।
ਸਰਕਾਰ ਵੱਲੋਂ ਇੱਕ ਵਾਰ ਫੇਰ ਪੰਜ ਫਸਲਾਂ ਉੱਤੇ ਗਰੰਟੀ ਦੇਣ ਦੀ ਗੱਲ ਆਖੀ ਗਈ ਹੈ ਕਿ ਕਿਸਾਨਾਂ ਨੂੰ ਅਸੀਂ ਪੰਜ ਫਸਲਾਂ ਤੇ ਗਰੰਟੀ ਦੇਵਾਂਗੇ, MSP ਦੇਣ ਦੀ ਗੱਲ ਆਖੀ ਗਈ ਹੈ। ਤੇ ਸਾਡੇ ਨਾਲ ਇਸ ਸਮੇਂ ਡੱਲੇਵਾਲ ਸਾਹਿਬ ਮੌਜੂਦ ਨੇ। ਡੱਲੇਵਾਲ ਸਾਹਿਬ, ਪੰਜ ਫਸਲਾਂ ਤੇ MSP ਦੇਣ ਦੀ ਗੱਲ ਸਰਕਾਰ ਨੇ ਆਖੀ ਹੈ, ਕਿਵੇਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਆ ਕਿ ਜਿਹੜੀਆਂ ਪੰਜ ਫਸਲਾਂ ਦੇ ਉੱਤੇ MSP ਦੇਣੀ, ਵੈਸੇ ਹੀ ਦੇਸ਼ ਦੇ ਕਿਸਾਨ ਦੇ ਨਾਲ ਜਿੱਥੇ ਲਗਭਗ 7 ਲੱਖ ਲੋਕ ਖੇਤੀ ਕਿੱਤਾ ਕਰਨ ਵਾਲੇ ਖੁਦਕੁਸ਼ੀ ਕਰਕੇ ਇਸ ਦੁਨੀਆ ਤੋਂ ਜਾ ਚੁੱਕੇ ਹੋਣ, ਉਹਨਾਂ ਹਾਲਾਤਾਂ ਦੇ ਵਿੱਚ ਇਹ ਗੱਲਾਂ ਕਰਨੀਆਂ ਉਚਿਤ ਨਹੀਂ। ਹਰ ਇੱਕ ਕਿਸਾਨ ਦੀ ਗੱਲ ਸੁਣਨੀ ਚਾਹੀਦੀ ਹੈ, ਹਰ ਇੱਕ ਗੱਲ, ਹਰ ਇੱਕ ਦੀ ਨੂੰ ਉਹਦੀ ਉਹਦੀ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਹੈ। ਜਿਹੜੇ ਜਿਹੜੇ ਇਲਾਕਿਆਂ ਜਿਹੜੀਆਂ ਜਿਹੜੀਆਂ ਫਸਲਾਂ ਹੁੰਦੀਆਂ ਨੇ, ਉਹ ਸਾਰਿਆਂ ਨੂੰ ਅੱਜ MSP ਦੀ ਲੋੜ ਹੈ, ਪੂਰੇ ਦੇਸ਼ ਨੂੰ ਲੋੜ ਹੈ। ਸੋ ਇਸ ਕਰਕੇ ਪੰਜ ਫਸਲਾਂ ਨੂੰ ਵਿੱਚ ਚੁਣ ਲੈਣਾ ਇਹ ਠੀਕ ਨਹੀਂ ਹੈ। ਦੂਸਰੀ ਗੱਲ, 5 ਸਾਲ ਲਈ ਚੁਣ ਲੈਣਾ ਇਹ ਬਿਲਕੁਲ ਠੀਕ ਨਹੀਂ। ਤੀਸਰੀ ਗੱਲ ਕਿ ਇਹ ਕਹਿਣਾ ਕਿ ਜਿਹੜੇ ਡਿਵਰਸੀਫਿਕੇਸ਼ਨ ਕਰਨਗੇ ਉਹਨਾਂ ਦੀ ਅਸੀਂ ਫਸਲ ਖਰੀਦਾਂਗੇ, ਇਹਦਾ ਮਤਲਬ ਤਾਂ ਜਮਾਂ ਇੱਕ ਛੋਟੇ ਜਿਹੇ ਹਿੱਸੇ ਦੇ ਵਿੱਚ ਲਿਆ ਕੇ ਰੱਖਤੀ। ਇਸ ਕਰਕੇ ਇਹ ਗੱਲ ਮਤਲਬ ਐਕਸੈਪਟੇਬਲ ਨਹੀਂ ਹੈ।
ਤੁਸੀਂ ਨਕਾਰ ਰਹੇ ਹੋ ਜਾਣੀ ਕਿ ਪੂਰੀ ਤਰ੍ਹਾਂ।
ਅਸੀਂ ਮਤਲਬ ਦੋਨੋਂ ਮੋਰਚੇ ਨੂੰ ਸਰਬਸੰਮਤੀ ਦੇ ਨਾਲ, ਸਹਿਮਤੀ ਨਾਲ ਇਹਨੂੰ ਨਕਾਰਦੇ ਹਾਂ।
ਸਰਕਾਰ ਨੂੰ ਲਿਖਤੀ ਕੋਈ ਜਵਾਬ ਵੀ ਦਿੱਤਾ ਜਾਵੇਗਾ ਕਿ ਇੱਥੋਂ ਹੀ ਕਹਿ ਦਿੱਤਾ ਜਾਵੇ?
ਨਹੀਂ, ਤੁਹਾਡੇ ਦੇਖੋ ਲਿਖਤੀ ਜਵਾਬ ਦੇਣ ਦੀ ਕੋਈ ਤੁਕ ਨਹੀਂ ਬਣਦੀ ਮੈਨੂੰ ਲੱਗਦਾ। ਅੱਜ ਤੋਂ ਵੱਡਾ ਲਿਖਤੀ ਜਵਾਬ ਕੀ ਮਿਲਣਾ ਹੈ ਕਿ ਸਾਰੀ ਪ੍ਰੈਸ ਦੇ ਮਾਧਿਅਮ ਤੋਂ ਇਹ ਗੱਲ ਜਾ ਚੁੱਕੀ ਹੈ।
ਐਸਕੇਐਮ ਜਿਹੜਾ ਦੂਸਰੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੀ ਵੀ ਰਾਏ ਲਿੱਤੀ ਜਾਊਗੀ ਜਾਂ ਸਿਰਫ ਤੁਸੀਂ ਦੋਨੋਂ ਫੋਰਮ ਦੇ ਤੌਰ ਤੇ ਇਹਨੂੰ?
ਨਹੀਂ, ਜਿਹੜੇ ਲੜਾਈ ਲੜ ਰਹੇ ਨੇ ਉਹ ਮੈਦਾਨ 'ਚ ਨੇ, ਗੱਲਬਾਤ ਤਾਂ ਉਹਨਾਂ ਦੀ ਹੋਣੀ ਹੈ, ਉਹ ਅਸੀਂ ਕਰ ਰਹੇ ਹਾਂ। ਦੋਨਾਂ ਨੇ ਕਰ ਲਿਆ, ਫੈਸਲਾ ਲੈ ਲਿਆ, ਦੋਵਾਂ ਨੇ ਲੈ ਕੇ ਕਰ ਲਿਆ।
ਡੱਲੇਵਾਲ ਸਾਹਿਬ, ਐਸਕੇਐਮ ਨੇ ਇੱਕ ਤੁਹਾਨੂੰ ਚਿੱਠੀ ਲਿਖੀ ਸੀ, ਤੁਸੀਂ ਵੀ ਉਹਨਾਂ ਨੂੰ ਜਵਾਬ ਦਿੱਤਾ, ਕੀ ਜਵਾਬ ਦਿੱਤਾ ਗਿਆ ਚਿੱਠੀ 'ਚ?
ਦੇਖੋ, ਮੈਂ ਮੀਡੀਆ ਦੇ ਉੱਤੇ ਬੋਲ ਕੇ ਦੱਸ ਦਿੱਤੀ ਗਈ ਹੈ ਗੱਲ ਕਿ ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਐਸਕੇਐਮ ਜਦੋਂ ਬਣਿਆ ਉਦੋਂ ਕੁਝ ਸਿਧਾਂਤ ਰੱਖੇ ਗਏ ਸੀਗੇ ਕਿ ਅਸੀਂ ਪੂਰੀ ਤਰ੍ਹਾਂ ਨੂੰ ਨਾਨ ਪੋਲੀਟੀਕਲ ਰੱਖਾਂਗੇ, ਕਿਸੇ ਵੀ ਪੋਲੀਟੀਕਲ ਬੰਦੇ ਨੂੰ ਅਸੀਂ ਸਟੇਜ ਤੇ ਨਹੀਂ ਆਉਣ ਦਿਆਂਗੇ, ਔਰ ਉਹ ਆਪਾਂ ਆਉਣ ਵੀ ਨਹੀਂ ਦਿੱਤਾ ਕਿਸੇ ਨੇ। ਮੋਰਚਾ ਜਿੱਤ ਕੇ ਵੀ ਆਏ ਆਪਾਂ। ਉਹ ਇੱਕ ਜਿਹੜਾ ਸੂਤਰ ਆ ਸਾਡਾ, ਉਹ ਸੂਤਰ ਬਚਾ ਕੇ ਰੱਖਣਾ ਬਹੁਤ ਜ਼ਰੂਰੀ ਸੀ। ਉਹ ਸੂਤਰ ਨੂੰ ਬਚਾ ਕੇ ਰੱਖਣ ਲਈ ਅਸੀਂ ਕਿਹਾ ਉਹਨਾਂ ਨੂੰ ਕਿ ਭਾਈ ਐਸਕੇਐਮ ਨਾਨ ਪੋਲੀਟੀਕਲ ਦੀ ਵਿਚਾਰਧਾਰਾ ਜਿਹੜੀ ਉਹ ਸੂਤਰ ਨੂੰ ਬਚਾ ਕੇ ਚੱਲ ਰਹੀ ਹੈ, ਜਿਹੜਾ ਸੂਤਰ ਰੱਖਿਆ ਸੀ। ਸਾਡੀਆਂ ਉਹ ਮੰਗਾਂ ਜਿਹੜੀਆਂ ਅੰਦੋਲਨ ਦੀਆਂ ਅਧੂਰੀਆਂ ਪਈਆਂ ਸੀ, ਉਹਨਾਂ ਮੰਗਾਂ ਨੂੰ ਲੈ ਕੇ ਲੜਾਈ ਲੜ ਰਿਹਾ ਹੈ। ਅਗਰ ਕੋਈ ਵੀ ਵੀਰ ਇਹਨਾਂ ਸੂਤਰ ਨੂੰ ਮੰਨ ਕੇ, ਇਸ ਸਿਧਾਂਤ ਨੂੰ ਮੰਨ ਕੇ ਇਹਦੇ ਵਿੱਚ ਪਾਰਟੀਸਪੇਟ ਕਰਨਾ ਚਾਹੁੰਦਾ ਹੈ, ਐਸਕੇਐਮ ਦਾ ਹਿੱਸਾ ਬਣਨਾ ਚਾਹੁੰਦਾ ਨਾਨ ਪੋਲੀਟੀਕਲ ਦਾ, ਅਸੀਂ ਉਹਦੇ ਤੇ ਵਿਚਾਰ ਕਰ ਸਕਦੇ ਹਾਂ।
ਕੱਲ੍ਹ ਤੋਂ ਅੰਦੋਲਨ ਇੱਕ ਕਰਨ ਜਾ ਰਹੇ ਹੋ ਰੇਲ ਰੋਕੋ, ਕਿੰਨੀ ਥਾਵਾਂ ਤੇ ਪੰਜਾਬ 'ਚ ਹੋਵੇਗਾ, ਕਿਸ ਤਰੀਕੇ ਦੀ?
ਹਾਂ, ਪੰਜਾਬ ਦੇ ਵਿੱਚ ਲਗਭਗ 61 ਪੁਆਇੰਟ ਚੁਣੇ ਗਏ ਨੇ। ਪੰਜਾਬ ਤੋਂ ਵੱਖਰਾ ਮਤਲਬ ਹੋਰ ਸਟੇਟਾਂ ਦੇ ਵਿੱਚ ਵੀ ਇਹ ਹੋਣਾ ਹੈ, ਵੱਡੀ ਪੱਧਰ ਤੇ ਹੋਏਗਾ। ਤਾਮਿਲਨਾਡੂ ਦੇ ਵਿੱਚੋਂ ਰਿਪੋਰਟ ਆਈ ਹੈ ਕੋਈ 10 ਥਾਵਾਂ ਤੇ ਕਰਨਗੇ। ਯੂਪੀ ਦੇ ਵਿੱਚੋਂ ਸਿਰਫ ਹਜੇ ਇੱਕ ਸੰਗਠਨ ਦੀ ਰਿਪੋਰਟ ਆਈ ਹੈ, ਉਹਨਾਂ ਨੇ ਸਾਨੂੰ 2 ਥਾਵਾਂ ਤੇ ਪੁਆਇੰਟ ਨੋਟ ਕਰਾਏ ਨੇ। ਉੜੀਸਾ 4 ਤੋਂ 6 ਪੁਆਇੰਟਾਂ ਦੇ ਉੱਤੇ ਕਰਨਗੇ। ਕਰਨਾਟਕਾ ਦਾ ਹੋ ਸਕਦਾ ਕਈ ਪੁਆਇੰਟਾਂ ਦੇ ਉੱਤੇ ਕਰੇ, ਬਿਹਾਰ ਕਰੇਗਾ, ਰਾਜਸਥਾਨ, ਮੱਧ ਪ੍ਰਦੇਸ਼, ਯੂਪੀ, ਆਪਣਾ ਆਂਧਰਾ ਪ੍ਰਦੇਸ਼। ਹਾਂ, ਅਸੀਂ ਪ੍ਰੋਗਰਾਮ ਰੱਖਿਆ ਸਾਰਿਆਂ ਨੇ ਕਿ ਅਸੀਂ 2 ਤੋਂ ਲੈ ਕੇ ਸੌਰੀ 12 ਤੋਂ ਲੈ ਕੇ 4 ਵਜੇ ਤੱਕ ਇਹ ਪ੍ਰੋਗਰਾਮ ਕਰਨਾ ਹੈ।
ਸੋ ਸਾਡੇ ਨਾਲ ਜਗਦੀਪ ਸਿੰਘ ਡੱਲੇਵਾਲ ਚਰਚਾ ਕਰ ਰਹੇ ਸੀ। ਡੱਲੇਵਾਲ ਸਾਹਿਬ ਦਾ ਕਹਿਣਾ ਕਿ MSP ਦੀ ਜੋ ਸਰਕਾਰ ਨੇ ਗਰੰਟੀ ਦਿੱਤੀ ਉਹ ਸਾਨੂੰ ਮਨਜ਼ੂਰ ਨਹੀਂ, ਸਾਨੂੰ ਸਾਰੀ ਫਸਲਾਂ ਤੇ MSP ਚਾਹੀਦੀ ਹੈ, ਨਾ ਕਿ ਕੇਵਲ ਪੰਜ ਫਸਲਾਂ ਦੇ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.